ਤੁਹਾਡੇ ਵੀ ਡਿੱਗੇ ਉਧਰੋਂ ਕਹਿਣੇ ਸੈੱਲ ਜੀ ਕੱਲ ਪਰਸੋਂ ਤੁਹਾਡੇ ਵੀ ਮੈਂ ਡਿੱਗਿਆ ਕੁਝ ਉਧਰ ਕੱਲ ਪਰਸੋਂ ਦੀ ਗੱਲ ਆ। ਇਹ ਮਾਰ ਕਰਦੇ ਤੇ ਉੱਚੀ ਬੱਸੀ ਦੀ ਸੌਣੀ ਨੀ ਜਿਹੜੀ ਇੱਧਰ ਨੂੰ ਕਰਦੇ ਆ, ਪਰ ਇਹ ਇੱਧਰ ਕਰ ਦਿੰਦੇ ਨਾ ਫਿਰ ਉਹਨੂੰ। ਉਹ ਚ ਬੰਬ ਬੁੰਬ ਹੁੰਦੇ ਨਾ ਉੱਥੇ। ਆਹੋ। ਉੱਥੇ ਬਰੂਦ ਆ ਨਾ, ਫਿਰ ਉਹ ਉੱਤੇ ਮਾਰ ਕਰਦੇ ਆ ਇਹ।
ਹਾਂ ਹਾਂ, ਕਿੱਦਾਂ ਹੁਣ ਪਾ? ਕਿਹੜੇ? ਬੰਬ ਕਿੱਥੇ ਬੰਬ ਕਿੱਥੇ ਹੋਏਗਾ? ਜੀ
ਚੱਲ ਜੋੜ, ਮੈਂ ਕਰਦਾ ਤੈਨੂੰ।